conversion disorder ਇੱਕ ਅਜਿਹੀ ਬਿਮਾਰੀ ਹੈ ਜਿਹਦੇ ਵਿੱਚ ਬੰਦੇ ਨੂੰ ਪੈਰਾਲਾਈਜ਼ ਵੀ ਹੋ ਜਾਂਦਾ, ਲਾਸ ਆਫ ਸੈਂਸੇਸ਼ਨ ਹੋ ਜਾਂਦਾ, ਮਤਲਬ ਕਿ ਜੇਕਰ ਬੰਦਾ ਕਿਤੇ ਵੀ ਠੰਡੇ ਤੱਤੇ ਨੂੰ ਹੱਥ ਲਾਊਗਾ ਤਾਂ ਉਹਨੂੰ ਫੀਲ ਹੀ ਨਹੀਂ ਹੋਊਗਾ, ਜਾਂ ਉਹਨੂੰ ਕੰਨਾਂ ਤੋਂ ਸੁਣਨੋਂ ਵੀ ਹਟ ਸਕਦਾ ਆ, ਜਾਂ ਉਹਦੀ ਜੀਭ ਆ ਜਿਹੜੀ ਉਹ ਟੇਸਟ ਹੀ ਨਾ ਮਾਣੀ, ਜਾਂ ਬੰਦੇ ਨੂੰ ਕਈ ਵਾਰੀ ਐਂ ਵੀ ਹੋ ਜਾਂਦਾ ਕਿ ਉਹ ਬਲਾਈਂਡ ਹੋ ਜੇ ਬਿਲਕੁਲ ਹੀ, ਉਹਨੂੰ ਦਿਖਣੋਂ ਹਟ ਜਾਂਦਾ, ਹਨਾ। ਸਡਨਲੀ ਹੁੰਦਾ ਇਹ, ਜੇ ਆਪਾਂ ਕਹੀਏ ਕੋਈ ਮਤਲਬ ਕਿ ਕੁਝ ਉਹਦੇ ਨਾਲ ਹੋਇਆ ਫਿਜ਼ੀਕਲੀ, ਉਹਦੀ ਅੱਖਾਂ ਨੂੰ ਕੁਝ ਨਹੀਂ ਹੁੰਦਾ, ਬਸ ਉਹਨੂੰ ਸਡਨਲੀ ਕੁਝ ਵੀ ਨਹੀਂ ਦਿਖਦਾ ਹੈਗਾ, ਬਲੈਕ ਹੋ ਜਾਂਦਾ ਉਹਦੇ ਲਈ, ਉਹਦੇ ਕੰਨਾਂ ਨੂੰ ਬਿਲਕੁਲ ਸੁਣਨੋਂ ਹਟ ਜਾਂਦਾ ਹੈ, ਹਨਾ। ਸੋ ਇਹ ਸੀ ਜਿਹੜਾ conversion disorder. ਜੇਕਰ ਆਪਾਂ ਗੱਲ ਕਰੀਏ ਇਹਦੇ ਮੁੱਖ ਕਾਰਨ ਕੀ ਨੇ, ਇਹਦੇ ਮੁੱਖ ਕਾਰਨਾਂ ਦੇ ਵਿੱਚ ਇੱਕ ਤਾਂ ਸਭ ਤੋਂ ਪਹਿਲੇ ਨੰਬਰ ਤੇ ਸਟ੍ਰੈਸ। ਜਦੋਂ ਸਟ੍ਰੈਸ ਆ ਜਿਹੜੀ ਕ੍ਰੋਨਿਕ ਹੋ ਜੇ, ਮਤਲਬ ਕਿ ਆਖਰੀ ਸਟੇਜ ਤੇ ਪੀਕ ਤੇ ਹੋਵੇ, ਤਾਂ ਉਦੋਂ ਇਹ ਜਿਹੜੀ ਬਿਮਾਰੀ ਆ ਨਿਊਰੋਲੋਜੀਕਲ ਬੰਦੇ ਨੂੰ ਫੇਸ ਕਰਨੀ ਪੈ ਸਕਦੀ ਆ। ਦੂਜੇ ਨੰਬਰ ਤੇ ਆਪਾਂ ਕਹਿ ਸਕਦੇ ਹਾਂ ਕਿ ਟਰਾਮਾ, ਛੋਟਾ ਹੁੰਦਾ ਜਾਂ ਉਹਨੂੰ ਕੋਈ ਹੁਣ ਉਹ ਕੋਈ ਇਨਸੀਡੈਂਟ ਹੈ ਜਾਂ ਉਹ ਕੋਈ ਚਾਈਲਡ ਅਬਿਊਜ਼ ਹੋਇਆ ਹੋਵੇ, ਹਨਾ, ਉਹ ਬੱਚੇ ਵੀ ਜਿਹੜੇ ਬੰਦੇ ਨੇ ਜਾਂ ਉਹਨਾਂ ਨੂੰ ਵੀ ਇਹ ਪ੍ਰੋਬਲਮ ਆ ਜਿਹੜੀ ਫੇਸ ਕਰਨੀ ਪੈ ਸਕਦੀ ਆ, ਉਹ ਹਾਈ ਰਿਸਕ ਤੇ ਹੁੰਦੇ ਨੇ। ਜਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਬੰਦਿਆਂ ਦੀ ਮੈਂਟਲ ਹੈਲਥ ਹਿਸਟਰੀ ਹੁੰਦੀ ਆ, ਕਿ ਉਹਨੇ ਐਂਗਜ਼ਾਇਟੀ ਫੇਸ ਕੀਤੀ ਹੋਵੇ, ਡਿਪਰੈਸ਼ਨ ਜਾਂ ਕੋਈ ਵੀ ਪਰਸਨੈਲਿਟੀ ਡਿਸਆਰਡਰ, ਜੇਕਰ ਉਹਨੇ ਇਹ ਬਿਮਾਰੀਆਂ ਦੇ ਵਿੱਚੋਂ ਕੋਈ ਨਾ ਕੋਈ ਬਿਮਾਰੀ ਉਹਨੂੰ ਹੋਈ ਹੋਊਗੀ ਪਹਿਲਾਂ, ਤਾਂ ਉਹ ਬੰਦੇ ਦੇ ਜ਼ਿਆਦਾ ਚਾਂਸ ਹੁੰਦੇ ਨੇ, ਜ਼ਿਆਦਾ ਰਿਸਕ ਹੀ ਹੁੰਦਾ ਕਿ ਉਹਨੂੰ ਇਹ ਬਿਮਾਰੀ ਆ ਜਿਹੜੀ ਆਪਣੀ ਲਪੇਟ ਦੇ ਵਿੱਚ ਲੈ ਸਕਦੀ ਆ।